ਮੁਰਦਾਬਾਦ! ਅਡਾਨੀਆਂ ਦਲਾਲ ਖੱਟਰ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਧੱਕਾ ਕਰਨ ਵਾਲੀ ਸਰਕਾਰ ਦਾ ਰਵੇ ਕੱਖ ਨਾ। ਕਿਸਾਨ ਮਜ਼ਦੂਰ ਆਪਦੇ ਹੱਕਾਂ ਨੂੰ ਲੈ ਕੇ ਸਰਕਾਰ ਨੇ ਕੀਤਾ ਧੱਕਾ, ਉਹਨਾਂ ਦਾ ਬੇੜਾ ਗਰਕ। ਬੇੜਾ ਗਰਕ, ਬੇੜਾ ਗਰਕ! ਕਿਸਾਨਾਂ ਮਜ਼ਦੂਰਾਂ ਦੁਕਾਨਦਾਰ ਵਿਦਿਆਰਥੀਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ। ਸਾਡੇ ਕਿਸਾਨ ਸ਼ਹੀਦ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ।
ਬੇੜਾ ਗਰਕ, ਬੇੜਾ ਹੀ ਗਰਕ!
ਅਡਾਨੀਆਂ ਅੰਬਾਨੀਆਂ ਦੇ ਦਲਾਲ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਦੁਕਾਨਦਾਰ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਔਰ ਕਿਸਾਨਾਂ
ਮੋਦੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਖੱਟਰ ਸਰਕਾਰ ਕਿਸਾਨਾਂ ਧੱਕਾ ਕਰਨ ਦਾ ਰਵੇ ਕੱਖ ਨਾ।
ਰਵੇ ਕੱਖ ਨਾ, ਰਵੇ ਕੱਖ ਨਾ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਖੱਟਰ ਸਰਕਾਰ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਡਾਨੀਆਂ ਅਬਾਨੀਆਂ ਦਲਾਲ ਮੋਦੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ ਦੇ ਹੱਕ ਦਿਓ!
ਹੱਕ ਦਿਓ, ਹੱਕ ਦਿਓ!
ਕਿਸਾਨਾਂ ਦੇ ਹੱਕ ਦਿਓ!
ਹੱਕ ਦਿਓ, ਹੱਕ ਦਿਓ!
ਕਿਸਾਨਾਂ ਮਜ਼ਦੂਰਾਂ ਦੁਕਾਨਦਾਰਾਂ ਦਾ ਏਕਾ ਜਿੰਦਾਬਾਦ।
ਮੈਂ ਨਿਰਮਲ ਸਿੰਘ, ਸੀਨੀਅਰ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਲੰਧਰ। ਅੱਜ ਜੋ ਅਸੀਂ ਮੋਦੀ ਤੇ ਖੱਟਰ ਸਰਕਾਰ ਦੇ ਜਿਹੜੇ ਪੁਤਲੇ ਫੂਕੇ ਆ, ਉਹ ਇਸ ਕਰਕੇ ਫੂਕੇ ਆ ਕਿ ਇੱਕ ਤਾਂ ਜਿਹੜੇ ਸਾਡੇ ਕਿਸਾਨ ਮਜ਼ਦੂਰ ਜਿਹੜੇ ਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬੈਠੇ ਆ ਬਿਲਕੁਲ ਸ਼ਾਂਤਮਈ, ਅਸੀਂ ਵੀ ਉੱਥੋਂ ਆਏ ਆ। ਸਾਡੇ ਉੱਤੇ ਸ਼ਾਂਤਮਈ ਖੜੇ ਉੱਤੇ ਇਹਨਾਂ ਨੇ ਡਰੋਨ ਲਿਆ ਲਿਆ ਕੇ ਅੱਥਰੂ ਗੈਸ ਦੇ ਗੋਲੇ ਸਿੱਟੇ ਆ। ਕਈਆਂ ਦੇ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ, ਕਿਸੇ ਦੀ ਅੱਖ ਨਿਕਲ ਗਈ ਆ, ਕਿਸੇ ਦੇ ਕਿਤੇ ਸੱਟ ਲੱਗੀ ਆ। ਇਹ ਜਿਹੜੀ ਖੱਟਰ ਸਰਕਾਰ ਆ, ਇਹ ਮੋਦੀ ਸਰਕਾਰ ਦੇ ਕਹਿਣ ਤੇ ਕਿਸਾਨਾਂ ਉੱਪਰ ਬਹੁਤ ਜ਼ਿਆਦਾ ਜ਼ਬਰ ਕਰ ਰਹੀ ਆ। ਤੇ ਦੂਸਰਾ ਜਿਹੜਾ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਜਿਹੜੀ ਭਾਰਤ ਆ, ਇਹਨਾਂ ਦਾ WTO ਦੇ ਵਿੱਚ ਮੈਂਬਰਸ਼ਿਪ ਆ, ਜੇ ਉਹਦੇ ਵਿੱਚ ਮੈਂਬਰਸ਼ਿਪ ਰਹਿ ਗਈ, ਉਹਦੀਆਂ ਨੀਤੀਆਂ ਲਾਗੂ ਹੋ ਗਈਆਂ ਤੇ ਜਿਹੜੀ ਆਪਣੀ ਕਿਸਾਨੀ ਆ ਉਹ ਖਤਮ ਹੋ ਜਾਣੀ, ਕਿਉਂਕਿ ਜਿੰਨਾ ਖੇਤੀ ਨਾਲ ਸੰਬੰਧਿਤ ਮਹਿਕਮਾ ਆ ਉਹ ਸਾਰਾ ਕਾਰਪੋਰੇਟਰਾਂ ਦੇ ਥੱਲੇ ਚਲੇ ਜਾਣਾ। ਇਸ ਕਰਕੇ ਅਸੀਂ ਉਹਦਾ ਵਿਰੋਧ ਕਰਦੇ ਆ ਕਿ ਜਿਹੜਾ ਹਿੰਦੁਸਤਾਨ ਆ ਇਹਨੂੰ WTO ਦੇ ਵਿੱਚੋਂ ਬਾਹਰ ਆਉਣਾ ਚਾਹੀਦਾ ਆ। ਤੇ ਜਿਹੜੀ ਖੱਟਰ ਸਰਕਾਰ ਆ, ਇਹਦੇ ਉੱਪਰ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜਿਹੜਾ ਆਪਣੇ ਕਿਸਾਨ ਸ਼ਹੀਦ ਹੋਏ ਆ, ਉਹਦਾ ਕਰਕੇ ਉਹ ਸਰਕਾਰ ਉੱਪਰ ਜਾਂ ਜਿਹੜਾ ਉਹਨਾਂ ਦਾ ਮਹਿਕਮਾ ਆ ਜਾਂ SSP ਆ ਜਾਂ DC ਆ, ਉਹਨਾਂ ਉੱਪਰ ਪਰਚੇ ਦਰਜ ਕਰਨੇ ਚਾਹੀਦੇ ਆ। ਇਸ ਕਰਕੇ ਅਸੀਂ ਇਹ ਪੁਤਲੇ ਫੂਕੇ ਖੱਟਰ ਤੇ ਮੋਦੀ ਦੇ, ਇਹਦਾ ਅਸੀਂ ਪੂਰਾ ਵਿਰੋਧ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਜਲੰਧਰ ਪ੍ਰਧਾਨ ਗੁਰਮੇਲ ਰੇੜਮਾ, ਜੋ ਅੱਜ ਸਾਨੂੰ ਪੁਤਲੇ ਫੂਕਣੇ ਪਏ, ਆਪਣੇ ਕਿਸਾਨ ਜਿਹੜੇ ਆਪਦੀਆਂ ਮੰਗਾਂ ਹੱਕ ਲੈਣ ਵਾਸਤੇ ਦਿੱਲੀ ਨੂੰ ਜਾ ਰਹੇ ਸੀਗੇ, ਰਸਤੇ ਵਿੱਚ ਖੱਟਰ ਸਰਕਾਰ ਨੇ ਅੰਬਾਨੀਆਂ ਅਡਾਨੀਆਂ ਦਲਾਲ ਬਣ ਕੇ ਮੋਦੀ ਦੇ ਹੁਕਮ ਤੇ ਵੱਡੀਆਂ ਵੱਡੀਆਂ ਕੰਧਾਂ ਕਰਕੇ, ਲੋਹੇ ਦੇ ਕਿੱਲ ਲਾ ਕੇ ਉਹ ਜਿਹੜੇ ਰਸਤੇ ਰੋਕੇ ਗਏ। ਪਰ ਉਹ ਜਿਹੜੇ ਸ਼ਾਂਤਮਈ ਜਿਹੜੇ ਕਿਸਾਨ ਆਪਣੇ ਹੱਕ ਮੰਗਣ ਵਾਸਤੇ ਗਏ ਸੀ, ਸਾਡੀ ਨੌਜਵਾਨ ਪੀੜ੍ਹੀ ਗਈ ਸੀ, ਉਹਨਾਂ ਤੇ ਜੋ ਪੁਰਾਣਾ ਤੋਂ ਪੁਰਾਣਾ ਜਿਹੜਾ ਹਥਿਆਰ ਮਾਰੂ ਸੱਟ ਕੇ, ਗੋਲੇ ਸੱਟ ਕੇ ਜਿਹੜੇ ਆ ਬਜ਼ੁਰਗਾਂ ਦੇ ਅੱਖਾਂ ਅੰਨ੍ਹੀਆਂ ਕੀਤੀਆਂ ਗਈਆਂ, ਨੌਜਵਾਨਾਂ ਦੀਆਂ ਕੀਤੀਆਂ ਗਈਆਂ, ਨੌਜਵਾਨ ਜ਼ਖਮੀ ਕੀਤੇ ਗਏ ਤੇ ਸਾਡਾ ਨੌਜਵਾਨ ਜਿਹੜਾ ਸ਼ਹੀਦ ਕੀਤਾ ਗਿਆ। ਤੇ ਇਸ ਕਰਕੇ ਜਿਹੜੀ ਅੱਜ ਇਹਨਾਂ ਦੀ ਨਿਖੇਧੀ ਕਰਦੇ ਆ, ਸਾਰੇ ਪੰਜਾਬ ਭਰ ਦੇ ਵਿੱਚ ਇਹਨਾਂ ਦੇ ਪੁਤਲੇ ਫੂਕ ਕੇ ਜਿਹੜਾ ਇਹਨਾਂ ਦਾ ਵਿਰੋਧ ਕਰਦੇ ਆ ਤੇ ਜੋ ਸਾਡੀ ਸਰਕਾਰ ਜਥੇਬੰਦੀ ਦਾ ਅਗਲਾ ਹੁਕਮ ਆ, ਉਹਦੀ ਪਾਲਣਾ ਕਰਕੇ ਜਿਹੜਾ ਅਗਲਾ ਐਕਸ਼ਨ ਫਿਰ ਹੋ ਲਿਆ ਜਾਊਗਾ। ਫਿਰ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।